ਦਾ ਰੁਖ ਕਰਦੇ ਹਾਂ। ਦਿੱਲੀ ਦੇ ਵਿੱਚ ਪੁਸਤਕ ਵਿਵਾਦ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ D S G M C ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਸੰਗਤ ਨੂੰ ਮਹਾਕਾਲ ਬਾਰੇ ਦੱਸਿਆ ਜਾਵੇ। D S G M C ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ, ਬੇਨਤੀ ਕੀਤੀ ਗਈ ਹੈ ਕਿ ਸੰਗਤ ਨੂੰ ਮਹਾਕਾਲ ਦੇ ਅਰਥ ਦੱਸੇ ਜਾਣ। ਸ਼੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਦਰਜ ਬਾਣੀ ਬਚਿੱਤਰ ਨਾਟਕ ਦੇ ਵਿੱਚ ਮਹਾਕਾਲ ਦਾ ਵਰਣਨ ਹੈ ਅਤੇ ਮਹਾਨ ਕੋਸ਼ ਦੇ ਮੁਤਾਬਕ ਮਹਾਕਾਲ ਦਾ ਅਰਥ ਪਰਮਾਤਮਾ ਹੈ ਤੇ ਇਸੇ ਸ਼ਬਦ ਦੇ ਵਿੱਚ ਮਹਾਕਾਲ ਬਾਰੇ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਵੱਲੋਂ ਇਤਰਾਜ਼ ਪ੍ਰਗਟ ਕੀਤਾ ਜਾ ਰਿਹਾ ਹੈ। ਸ਼੍ਰੀ ਦਸਮ ਗ੍ਰੰਥ ਦੀ ਬਾਣੀ ਤੇ ਕਿੰਤੂ ਪਰੰਤੂ ਕਰਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਖਤ ਮਨਾਹੀ ਹੈ, D S G M C ਦੇ ਵੱਲੋਂ ਇਹ ਕਿਹਾ ਗਿਆ। D S G M C ਦੀ ਸਕੂਲ ਦੀ ਇੱਕ ਕਿਤਾਬ ਦੇ ਵਿੱਚ, ਪੰਜਵੀਂ ਕਲਾਸ ਦੀ ਕਿਤਾਬ ਦੇ ਵਿੱਚ ਦਰਅਸਲ ਇਹ ਇਸ ਗੱਲ ਦਾ ਜ਼ਿਕਰ ਸੀ ਸਿਲੇਬਸ ਦੇ ਵਿੱਚ ਕਿ Guru Gobind Singh ji ਮਹਾਕਾਲ ਦੀ ਪੂਜਾ ਕਰਦੇ ਸੀ। Guru Gobind Singh ji ਵੱਲੋਂ ਮਹਾਕਾਲ ਦੀ ਪੂਜਾ ਦਾ ਜ਼ਿਕਰ ਸੀ ਸਿਲੇਬਸ ਦੇ ਵਿੱਚ। ਪਰ ਹੁਣ D S G M C ਦੇ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਤਰ੍ਹਾਂ ਨਾਲ ਸਪਸ਼ਟੀਕਰਨ ਵੀ ਹੈ ਤੇ ਦੂਜਾ ਜਥੇਦਾਰ ਸਾਹਿਬ ਨੂੰ ਵੀ ਅਪੀਲ ਹੈ ਕਿ ਸੰਗਤ ਨੂੰ ਮਹਾਕਾਲ ਦਾ ਅਰਥ ਦੱਸਿਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਮਹਾਕਾਲ ਤੋਂ ਸ਼ਿਵਜੀ ਦਾ ਅਰਥ ਮਹਿਸੂਸ ਕਰਦੇ ਨੇ ਕਿ ਸ਼ਿਵਜੀ ਨੂੰ ਮਹਾਕਾਲ ਕਿਹਾ ਜਾਂਦਾ। ਹਾਲਾਂਕਿ ਮਹਾਕਲੇਸ਼ਵਰ ਮੰਦਿਰ ਵੀ ਹੈ ਸ਼ਿਵਜੀ ਦੇ ਨਾਮ ਉੱਤੇ, ਪਰ ਦੂਜੇ ਪਾਸੇ ਜੇਕਰ ਦਸਮ ਗ੍ਰੰਥ ਦਾ ਜ਼ਿਕਰ ਹੈ, ਉਸ ਦੇ ਵਿੱਚ ਬਚਿੱਤਰ ਨਾਟਕ ਹੈ, ਉਸ ਦੇ ਵਿੱਚ ਜ਼ਿਕਰ ਹੈ ਮਹਾਕਾਲ ਸ਼ਬਦ ਦਾ, ਉਸ ਦੇ ਵਿੱਚ ਜਿਹੜੇ ਹੁਣ ਤੱਕ ਦੇ ਟੀਕੇ ਕੀਤੇ ਗਏ ਨੇ ਜਾਂ ਉਸ ਦੇ ਵਿੱਚ ਅਰਥ ਕੀਤੇ ਗਏ ਨੇ, ਉਸ ਦੇ ਵਿੱਚ ਮਹਾਕਾਲ ਦਾ ਅਰਥ ਪਰਮਾਤਮਾ ਵੀ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਦਿੱਲੀ ਕਮੇਟੀ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਅਪੀਲ ਹੈ ਕਿ ਮਹਾਕਾਲ ਦਾ ਅਰਥ ਦੱਸਿਆ ਜਾਵੇ। ਦਰਅਸਲ ਦਿੱਲੀ ਕਮੇਟੀ ਦੇ ਸਕੂਲਾਂ ਦੇ ਵਿੱਚ ਪੰਜਵੀਂ ਕਲਾਸ ਦੇ ਸਿਲੇਬਸ ਦੇ ਵਿੱਚ ਇੱਕ ਚੈਪਟਰ ਪੜ੍ਹਾਇਆ ਜਾ ਰਿਹਾ, ਜਿਸ ਦੇ ਵਿੱਚ Guru Gobind Singh ji ਨੂੰ ਮਹਾਕਾਲ ਦਾ ਪੁਜਾਰੀ ਦੱਸਿਆ ਗਿਆ, ਜਿਸ ਤੇ ਇਤਰਾਜ਼ ਜਤਾਇਆ ਗਿਆ ਏ ਕਿ ਮਹਾਕਾਲ ਸ਼ਿਵਜੀ ਨੂੰ ਕਿਹਾ ਗਿਆ ਏ ਅਤੇ ਇਸ ਕਰਕੇ ਇਹ ਸਹੀ ਨਹੀਂ ਹੈ। ਪਰ ਹੁਣ ਦੂਜੇ ਪਾਸੇ D S G M C ਦਾ ਵੀ ਪੱਖ ਸਾਹਮਣੇ ਆਇਆ। ਉਹਨਾਂ ਨੇ ਵੱਲੋਂ ਇਹ ਕਿਹਾ ਗਿਆ ਕਿ ਇਹ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਵੀ ਜ਼ਿਕਰ ਹੈ ਮਹਾਕਾਲ ਦਾ ਤੇ ਮਹਾਕਾਲ ਪਰਮਾਤਮਾ ਦੇ ਰੂਪ ਨੂੰ ਹੀ ਕਿਹਾ ਜਾਂਦਾ ਏ। ਤਾਂ ਕਿਉਂਕਿ ਇੱਕ ਸ਼ਬਦ ਦੇ ਬਹੁਤ ਸਾਰੇ ਅਰਥ ਹੁੰਦੇ ਨੇ, ਪਰ ਇਸ ਮਾਮਲੇ ਦੇ ਵਿੱਚ ਵਿਵਾਦ ਪੈਦਾ ਹੋਇਆ। ਵਿਵਾਦ ਤੋਂ ਬਾਅਦ ਹੁਣ ਦਿੱਲੀ ਕਮੇਟੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਬੇਨਤੀ ਕੀਤੀ ਗਈ ਕਿ ਸੰਗਤ ਨੂੰ ਮਹਾਕਾਲ ਦਾ ਅਰਥ ਦੱਸਿਆ ਜਾਵੇ। ਹਾਲਾਂਕਿ ਮਹਾਕਾਲ ਦਾ ਅਰਥ ਸ੍ਰਿਸ਼ਟੀ ਦਾ ਰਚਨਹਾਰ, ਪਾਲਣਹਾਰ ਵੀ ਮੰਨਿਆ ਜਾਂਦਾ ਏ, ਪਰ ਦੂਜੇ ਪਾਸੇ ਉਜੈਨ ਦੇ ਵਿੱਚ ਇੱਕ ਮੰਦਿਰ ਹੈ ਮਹਾਕਾਲੇਸ਼ਵਰ ਮੰਦਿਰ, ਜੋਤਿਰਲਿੰਗ ਮੰਦਿਰ ਹੈ, ਇਹ ਵੀ ਬਹੁਤ ਪ੍ਰਸਿੱਧ ਹੈ। ਹਾਲਾਂਕਿ ਇਹ ਦੋਵੇਂ ਮਹਾਕਾਲ ਜਿਹੜਾ ਏ ਉਹ ਸ਼ਿਵਜੀ ਦੇ ਇੱਕ ਰੂਪ ਨੂੰ ਵੀ ਮੰਨਿਆ ਜਾਂਦਾ ਹਿੰਦੂ ਧਰਮ ਦੇ ਵਿੱਚ। ਪਰ ਦੂਜੇ ਪਾਸੇ ਜੇਕਰ ਦਸਮ ਗ੍ਰੰਥ ਦੀ ਬਾਣੀ ਦੀ ਗੱਲ ਹੋਵੇ, ਦਸਮ ਗ੍ਰੰਥ ਦੇ ਵਿੱਚ ਦਰਜ ਬਾਣੀ ਬਚਿੱਤਰ ਨਾਟਕ ਦੀ ਗੱਲ ਹੋਵੇ, ਤਾਂ ਉਸ ਦੇ ਮੁਤਾਬਕ ਮਹਾਕਾਲ ਦੀ ਪੂਜਾ ਕੀਤੀ ਸੀ। ਇਹ ਕੁਝ ਲਿਖਿਆ ਗਿਆ ਇਸ ਪੰਜਵੀਂ ਜਮਾਤ ਦੀ ਇੱਕ ਕਿਤਾਬ ਦੇ ਵਿੱਚ, ਇੱਕ ਬੁੱਕ ਦੇ ਵਿੱਚ, ਜਿਸ ਤੇ ਇਤਰਾਜ਼ ਜਤਾਇਆ ਗਿਆ। ਪਰ ਹੁਣ ਇਸ ਮਾਮਲੇ ਦੇ ਵਿੱਚ ਜਥੇਦਾਰ ਸਾਹਿਬ ਨੂੰ ਅਪੀਲ ਹੈ, ਦੇਖਣਾ ਹੋਏਗਾ ਜਥੇਦਾਰ ਸਾਹਿਬ ਇਸ ਤੇ ਕੀ ਰਿਐਕਟ ਕਰਦੇ ਨੇ।
ਇਸ ਵੇਲੇ DSGMC ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਸਾਡੇ ਨਾਲ ਜੁੜੇ ਨੇ। ਕਾਲਕਾ ਸਾਹਿਬ, News18 punjab ਤੇ ਸਵਾਗਤ ਹੈ। ਨਾਲ ਹੀ ਸਵਾਲ ਵੀ ਹੈ ਕਿ ਜਿਹੜੀ ਪੰਜਵੀਂ ਕਲਾਸ ਹੈ, ਕਿਉਂਕਿ ਇਹ ਜਿਹੜਾ ਸਕੂਲ ਹੈ ਇਹ DSGMC ਦੇ ਅਧੀਨ ਹੈ, ਪੰਜਵੀਂ ਕਲਾਸ ਦੇ ਸਿਲੇਬਸ ਦੇ ਵਿੱਚ ਇਸ ਦਾ ਜ਼ਿਕਰ ਹੈ, ਤਾਂ ਕੀ ਸਮਝਿਆ ਜਾਵੇ ਇੱਥੇ ਮਹਾਕਾਲ ਦਾ ਅਰਥ ਕੀ ਲਿਆ ਜਾਵੇ? ਕਿਉਂਕਿ ਬਹੁਤ ਸਾਰੇ ਲੋਕ ਮੰਨਦੇ ਨੇ ਕਿ ਇਹ ਭਗਵਾਨ ਸ਼ਿਵ ਜੀ ਨੂੰ ਕਿਹਾ ਜਾਂਦਾ ਹੈ ਮਹਾਕਾਲ, ਤੇ ਉਸ ਕਿਤਾਬ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ Guru Gobind Singh ji ਮਹਾਕਾਲ ਦੀ ਪੂਜਾ ਕਰਦੇ ਸੀ। ਕੀ ਇਸ ਨੂੰ ਇਸ ਤਰ੍ਹਾਂ ਦੇਖਿਆ ਜਾਵੇ?
ਹੁਣ ਦੇਖੋ, ਇੱਕ ਗੱਲ ਦੱਸੋ, ਇਹਦੇ ਉੱਤੇ ਕੰਟਰੋਵਰਸੀ ਜਿਨ੍ਹਾਂ ਨੇ ਕਰਨੀ ਹੈ ਉਹ ਸੌ ਵਾਰ ਕਰਦੇ ਰਹਿਣ।
ਜੀ ਹੂੰ
ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਸ ਚਿੱਠੀ ਦੇ ਬਾਰੇ ਲਿਖਤਾ, ਚਿੱਠੀ ਲਿਖ ਕੇ ਪੁੱਛ ਲਿਆ ਕਿ ਬਈ ਮਹਾਕਾਲ ਜਿਹੜਾ ਮਹਾਨ ਕੋਸ਼ ਹੈ, ਭਾਈ ਕੀ ਕਹਿੰਦੇ ਨੇ, ਜਿਹਦੇ ਉੱਤੋਂ ਸਾਰੇ ਅਰਥ ਲਏ ਜਾਂਦੇ ਨੇ, ਹੈ ਭਾਈ ਭਾਈ ਕਾਹਨ ਸਿੰਘ ਨਾਭਾ ਦਾ ਇਹ ਮਹਾਨ ਕੋਸ਼ ਦੇ ਵਿੱਚੋਂ ਉਹਦੇ ਵਿੱਚ ਮਹਾਕਾਲ ਦਾ ਮਤਲਬ ਪਰਮੇਸ਼ਵਰ ਨੂੰ ਕਿਹਾ ਗਿਆ।
ਜੀ ਹੂੰ ਕਾਨ ਸਿੰਘ ਨਾਭਾ ਉਹਨਾਂ ਦਾ ਜੀ। ਹੂੰ ਜੀ ਹੂੰ
ਔਰ ਇਹਦੇ ਉੱਤੇ ਅਗਰ ਕੋਈ ਕਿੰਤੂ ਪਰੰਤੂ ਕਰਦਾ ਤੇ ਮੈਂ ਉਹਦੀ ਆਪਣੀ ਸਮਝ ਹੈ, ਔਰ ਅਗਰ ਕੋਈ ਗਲਤੀ ਹੈ ਔਰ ਪਰਮੇਸ਼ਵਰ ਨਹੀਂ ਕਹਿਣਾ ਜਾਂ ਮਹਾਨ ਕੋਸ਼ ਨੂੰ ਨਹੀਂ ਮੰਨਣਾ ਤੇ ਜਥੇਦਾਰ ਸਾਹਿਬ ਸਾਨੂੰ ਦੱਸ ਦੇਣ।
ਜੀ ਹੂੰ ਹੂੰ
ਅਸੀਂ ਤਾਂ ਉਹਨਾਂ ਨੂੰ ਲਿਖਤੀ ਵੀ ਅਗਰ ਇਹ ਕਿਤਾਬ ਦੇ ਵਿੱਚ ਕੋਈ ਗਲਤ ਲਿਖਿਆ ਗਿਆ ਹੈ ਔਰ ਇਹ ਸ਼ਬਦ ਗਲਤ ਲਿਖਿਆ ਗਿਆ ਤੇ ਸਾਨੂੰ ਉਹਦੇ ਅਰਥ ਦੱਸ ਦੇਣ ਤੇ ਅਸੀਂ ਕੀ ਕਹਿੰਦੇ ਨੇ ਇਹਨੂੰ ਹਟਾ ਲਾਂਗੇ, ਇੱਕ ਮਿੰਟ ਤੋਂ ਪਹਿਲੇ ਵਿਡਰਾਅ ਕਰ ਲਾਂਗੇ।
ਜੀ ਹੂੰ ਜੀ
ਮਗਰ ਇਸ ਇੰਝ ਹੀ ਖਾਮ ਖਾਨ ਦਾ ਗੱਲ ਨੂੰ ਬਣਾਈ ਜਾਣਾ। ਆਪਾਂ ਰੋਜ਼ ਅਰਦਾਸ ਕਰਦੇ ਹਾਂ ਪ੍ਰਥਮ ਭਗਉਤੀ, ਤੇ ਭਗਉਤੀ ਵੀ ਤੇ ਦੇਵੀ ਦਾ ਨਾਮ ਹੈ, ਤੇ ਇਹਦੇ ਵਿੱਚ ਦੇਵੀ ਦੀ ਦੇਵੀ ਦੀ ਪੂਜਾ ਹੋ ਰਹੀ ਹੈ ਕੀ?
ਜੀ ਹੂੰ ਜੀ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਇੱਕ ਸ਼ਬਦ ਦੇ ਬਹੁਤ ਸਾਰੇ ਅਰਥ ਹੁੰਦੇ ਨੇ ਤੇ ਇੱਥੇ ਮਹਾਕਾਲ ਦਾ ਅਰਥ ਪਰਮਾਤਮਾ ਹੈ, ਪਰਮੇਸ਼ਵਰ ਹੈ।
ਉਹ ਉਹ ਵੀ ਉਹ ਵੀ ਜਿਹੜੀ ਭਗਵਤੀ ਉਹ ਵੀ ਪਰਮੇਸ਼ਵਰ ਦਾ ਨਾਮ ਹੈ। ਤੇ ਉਹ ਉਹ ਜਿਹੜੇ ਜਿਹੜੇ ਉਹ ਅਰਥ ਨੇ, ਅਰੇ ਉਹ ਜਿਹੜੇ ਅਰਥ ਨੇ ਜਾਂ ਉਹ ਜਿਹੜਾ ਸ਼ਬਦ ਹੈ, ਉਹ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਦਸਮ ਗ੍ਰੰਥ ਦੇ ਵਿੱਚੋਂ ਲਿਆ ਗਿਆ।
ਹੂੰ
ਉਹ ਸ਼ਬਦ ਦੇ ਉੱਤੇ ਉਨੀ ਲੋਕਾਂ ਨੂੰ ਪ੍ਰੋਬਲਮ ਹੈ ਜਿਹੜੇ ਦਸਮ ਨੂੰ ਨਹੀਂ ਮੰਨਦੇ, ਜਿਹੜੇ ਦਸਮ ਦੇ ਖਿਲਾਫ ਚੱਲਦੇ ਨੇ, ਜਿਹੜੇ ਇੱਥੇ ਤੱਕ ਕਹਿੰਦੇ ਹੁੰਦੇ ਸੀ ਕਿ ਬੰਗਲਾ ਸਾਹਿਬ ਦੇ ਉੱਤੋਂ ਇਹ ਵੀ ਹਟਾ ਦਿਓ ਕਿ ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਏ।
ਜੀ ਜੀ
ਇਹ ਇਹ ਗੁਰੂ Guru Gobind Singh ਮਹਾਰਾਜ ਦੀ ਬਾਣੀ ਨੂੰ ਹਟਾਉਣ ਵਾਲੇ ਇਹ ਜਿਹੜੇ ਪ੍ਰਬੰਧਕ ਨੇ, ਇਹਨਾਂ ਤੇ ਆਬਜੈਕਸ਼ਨ ਹੈਗੀਆਂ ਨੇ। ਕਿਸੇ ਆਮ ਸੰਗਤ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ।
ਕਾਲਕਾ ਸਾਹਿਬ, ਥੋੜਾ ਜਿਹਾ ਸਪਸ਼ਟ ਵੀ ਕਰ ਦਿਓ, ਸਪਸ਼ਟ ਵੀ ਕਰ ਦਿਓ, ਸੰਗਤ ਵੀ ਜਾਣਨਾ ਚਾਹੁੰਦੀ ਹੋਣਗੀ ਕੌਣ ਜਿਨ੍ਹਾਂ ਦੇ ਤੁਸੀਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਰਹੇ ਹੋ ਕਿ ਜਾਣਬੁੱਝ ਕੇ ਕੰਟਰੋਵਰਸੀ ਪੈਦਾ ਕੀਤੀ ਜਾ ਰਹੀ ਹੈ।
ਬਿਲਕੁਲ ਠੀਕ ਹੋਏ, ਬਿਲਕੁਲ ਇਹਦਾ ਆਬਜੈਕਸ਼ਨ ਸਭ ਤੋਂ ਪਹਿਲਾਂ ਤਾਂ ਜਾਚਕ ਸਾਹਿਬ ਨੇ ਚੁੱਕਿਆ।
ਹੂੰ
ਜਾਚਕ ਸਾਹਿਬ ਕੋ ਪੁੱਛਿਆ ਜਾਏ ਕਿ ਤੁਸੀਂ ਆਪਣੇ ਆਪ ਨੂੰ ਇੰਨੇ ਵੱਡੇ ਪ੍ਰਚਾਰਕ ਬਣੇ ਹੋ, ਇੰਨੇ ਵੱਡੇ ਤੁਸੀਂ ਗੱਲਾਂ ਕਰਦੇ ਹੋ ਔਰ ਸਾਰਾ ਕੁਝ ਸਰਦਾਰ ਪਰਮਜੀਤ ਸਿੰਘ ਸਰਨਾ ਦੇ ਕਹਿਣ ਤੋਂ ਤੁਸੀਂ ਕਰਦੇ ਪਏ ਜੇ।
ਠੀਕ ਹੈ।
ਤੁਸੀਂ ਇੱਕ ਗੱਲ ਦੱਸੋ ਕਿ ਇਹ ਉਹੀ ਬੰਦੇ ਨੇ ਜਿਹੜੇ ਹਮੇਸ਼ਾ ਹੁਣੇ ਮੇਰੇ ਨਾਲ ਦੂਸਰੇ ਟੈਲੀਵਿਜ਼ਨ ਦੇ ਉੱਤੇ ਡਿਬੇਟ ਤੇ ਸੀ ਕਿ ਜੀ ਇੰਨਾ ਇਤਿਹਾਸ ਹੋਰ ਪੜ੍ਹਾ ਲਓ।
ਹੂੰ
ਬਈ ਹੇਮਕੁੰਟ ਸਾਹਿਬ ਦਾ ਅਗਰ ਇਤਿਹਾਸ ਬੱਚਿਆਂ ਤੱਕ ਪੜ੍ਹਾਉਣਾ, ਜਾਂ ਤੇ ਕਹਿ ਦਿਓ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਲੋਕ ਨਾ ਜਾਣ, ਉਸ ਤੇ ਬੈਨ ਲਾ ਦਿਓ।
ਹੂੰ ਬਿਲਕੁਲ, ਹੂੰ
ਜੇ ਉਹਦੇ ਇਤਿਹਾਸ ਬਾਰੇ ਗੱਲ ਕਰਨਾ ਹੈ ਤੇ ਆਏਗੀ ਆਏਗੀ ਔਰ ਬਚਿੱਤਰ ਨਾਟਕ ਦੀ ਗੱਲ ਆਏਗੀ ਤੇ ਦਸਮ ਗ੍ਰੰਥ ਚੋਂ ਲਿਆ ਗਿਆ ਤੇ ਉਹਦੇ ਵਿੱਚ ਇਹ ਲਫ਼ਜ਼ ਲਿਖੇ ਨੇ।
ਜੀ ਹੂੰ
ਅਗਰ ਇਹ ਲਫ਼ਜ਼ ਗਲਤ ਨੇ ਤੇ ਜਥੇਦਾਰ ਸਾਹਿਬ ਸਾਨੂੰ ਆਦੇਸ਼ ਕਰ ਦੇਣ, ਮੈਂ ਇੱਕ ਮਿੰਟ ਤੋਂ ਪਹਿਲੇ ਗੱਲ 'ਚ ਪੱਲਾ ਮਾਫੀ ਮੰਗ ਲੂੰਗਾ।
ਜੀ ਹੂੰ ਠੀਕ ਹੈ, ਤੁਸੀਂ ਇਹ ਕਹਿ ਰਹੇ ਹੋ ਕਿ ਦਸਮ ਗ੍ਰੰਥ ਦੇ ਵਿੱਚ ਦਰਜ ਬਾਣੀ ਆ, ਉਸ ਦੇ ਆਧਾਰ ਤੇ ਇਹ ਸਿਲੇਬਸ ਦੇ ਵਿੱਚ ਇਹ ਚੈਪਟਰ ਹੈ, ਤੇ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਗੱਲ ਨੂੰ
ਦਸ ਦਸਮ ਗ੍ਰੰਥ ਦੇ ਬਚਿੱਤਰ ਨਾਟਕ ਦੇ ਵਿੱਚ ਜਿਸ ਗੱਲ ਦੇ ਉੱਤੇ ਹੇਮਕੁੰਟ ਸਾਹਿਬ ਦੀ ਖੋਜ ਹੋਈ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪੂਰਨ ਪੂਰਨ ਜਨਮ ਸੀ ਦੀ ਜਿਹਦੀ ਉਹਨਾਂ ਨੇ ਗੱਲ ਕੀਤੀ ਹੈ।
ਜੀ ਜੀ
ਦੇਖੋ, ਮੈਂ ਇਤਿਹਾਸਕਾਰ ਨਹੀਂ ਹਾਂ, ਬਟ ਮੈਂ ਇਹਦੀ ਅਗਰ ਪੁਸ਼ਟੀ ਲੈਣੀ ਹੈ ਤਾਂ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਹਿ ਦਿੱਤਾ, ਉਹ ਮੈਨੂੰ ਜਵਾਬ ਦੇ ਦੇਣ ਕਿ ਇਹ ਠੀਕ ਹੈ ਕਿ ਗਲਤ ਹੈ, ਇਹਦੀ ਕੋਈ ਕੰਟਰੋਵਰਸੀ ਨਹੀਂ ਹੈ।
ਹੂੰ ਜੀ ਬਿਲਕੁਲ, ਉਸ ਦੇ ਵਿੱਚ ਜ਼ਿਕਰ ਹੈ ਕਿ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿੰਘ ਸੋਭਤ ਹੈ ਤਹਾਂ।
ਮੈਂ ਤੇ ਅਕਾਲ ਤਖਤ ਮੈਂ ਅਕਾਲ ਤਖਤ ਦੇ ਉੱਤੇ ਭਾਵੇਂ ਜਿਹਨੂੰ ਮਰਜ਼ੀ ਜਥੇਦਾਰ ਬਣਾ ਰੱਖਿਆ ਹੋਏ,
ਜੀ ਹੂੰ
ਮੈਂ ਦੇਖੋ ਦੇਖੋ ਜੀ, ਅਕਾਲ ਤਖਤ ਦੇ ਉੱਤੇ ਭਾਵੇਂ ਜਿਹਨੂੰ ਮਰਜ਼ੀ ਜਥੇਦਾਰ ਬਣਾ ਰੱਖਿਆ, ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ।
ਠੀਕ ਹੈ,
ਅਕਾਲ ਤਖਤ ਸਾਹਿਬ ਤੋਂ ਜਿਹੜਾ ਆਦੇਸ਼ ਆਏਗਾ ਅਸੀਂ ਕਰ ਲਾਂਗੇ।
ਹੂੰ
ਇਹ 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 ਲੋਕਾਂ ਦੇ ਕਹਿਣ ਦੇ ਤੇ ਅਸੀਂ ਕੁਝ ਨਹੀਂ ਕਰ ਸਕਦੇ ਨੇ, ਇਹਨਾਂ ਦੇ ਖਾਮਖਾ ਇਸ਼ੂ ਬਣਾਣੇ ਆ।
ਚਲੋ, ਤੁਸੀਂ ਇਹ ਕਹਿ ਰਹੇ ਹੋ ਕਿ ਫਿਲਹਾਲ ਜਿਹੜਾ ਚੈਪਟਰ ਹੈ ਇਹ ਉਸੇ ਤਰ੍ਹਾਂ ਪੜ੍ਹਾਇਆ ਜਾਵੇਗਾ, ਜੇ ਅਕਾਲ ਤਖਤ ਸਾਹਿਬ ਇਸ ਸੰਬੰਧੀ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰਦੇ ਨੇ ਫਿਰ ਤੁਸੀਂ ਹਟਾ ਵੀ ਸਕਦੇ ਹੋ, ਪਰ ਪਹਿਲਾਂ ਜਥੇਦਾਰ ਸਾਹਿਬ ਇਸ ਤੇ ਕੋਈ ਵੀ ਆਪਣਾ ਰਿਐਕਸ਼ਨ ਜਾਂ ਕਹਿ ਲਈਏ ਕਿ ਦਿਸ਼ਾ ਨਿਰਦੇਸ਼ ਜਾਂ ਡਾਇਰੈਕਸ਼ਨ ਜਾਰੀ ਕਰਨ।
ਬਿਲਕੁਲ ਠੀਕ ਹੈ।